ਮਕਾਨ ਨਹੀਂ ਹੋ ਰਹੀਦਾ ਅਸੀਂ ਉਹਨਾਂ ਦੇ ਜਿਹੜਾ ਤਸ਼ੱਦਦ ਸਰਕਾਰ ਨੇ ਕੀਤਾ ਹੈ ਉਹਦੇ ਰੋਜ਼ ਵਜੋਂ 3 ਘੰਟੇ ਟੋਲ ਪਲਾਜ ਸਾਰੇ ਪੰਜਾਬ ਦੇ ਵਿੱਚ ਬੰਦ ਕੀਤੇ ਆ ਤੇ 18 ਤਰੀਕ ਨੂੰ ਅਸੀਂ ਲੋਚੀਂਜੀ ਦੁਬਾਰੇ ਮੀਟਿੰਗ ਰੱਖਣੀ ਹੈ 18 ਤਰੀਕ ਨੂੰ ਐਸ ਕੇ ਐਮ ਨੈਸ਼ਨਲ ਹੈ ਜਿਹੜਾ ਉਹਦੀ ਦੁਬਾਰੇ ਮੀਟਿੰਗ ਲੁਧਿਆਣਾ ਦੇ ਰੱਖ ਲਈ ਜਿਹੜੇ ਸਾਡੇ ਸਾਥੀ ਬੱਲੇਵਾਲ ਸਾਹਿਬ ਪੰਨੇਰ ਸਾਹਿਬ ਉੱਤਰ ਗਏ ਨੇ ਉਹਨਾਂ ਨਾਲ ਬਹੁਤ ਬਾਰਡਰ ਤੇ ਜਿਵੇਂ ਪਾਕਿਸਤਾਨ ਦਾ ਬਾਰਡਰ ਤੇ ਭਾਰਤ ਦਾ ਬਾਰਡਰ ਹੋਵੇ ਉਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਮੰਗਾ ਸਾਡੀਆਂ ਜਾਇਜ਼ ਨੇ ਉਸ ਤੋਂ ਬਾਅਦ ਪਰਾਲੀ ਦੇ ਮੁੱਦੇ ਉਸ ਤੋਂ ਬਾਅਦ ਜਿਹੜੇ ਮੁੱਦੇ ਪਰਚੇ ਦਰਜ ਹੋਏ ਸੀ ਆਪਣੇ ਵਿਚ ਵਿੱਚ ਦਿੱਲੀ ਬਾਰਡਰਾਂ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨਾਂ ਵੱਲੋਂ ਪ੍ਰਦਰਸ਼ਨ ਜਾਰੀ ਹੈ ਇਸੇ ਦੇ ਚੱਲਦਿਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਬਾਰਡਰਾਂ ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਵਿਰੋਧ ਜਤਾਇਆ ਜਾ ਰਿਹਾ ਤਾਂ ਉੱਥੇ ਹੀ ਦਿੱਲੀ ਨੂੰ ਕੂਚ ਕਰਨ ਦੀ ਤਿਆਰੀ ਤੇ ਚੱਲਦੇ ਆ ਉਹਨਾਂ ਨੂੰ ਬਾਰਡਰਾਂ ਤੇ ਰੋਕਿਆ ਗਿਆ ਇਸੇ ਵਿਚਾਲੇ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕਰਦਿਆਂ ਜਿੱਥੇ ਸੂਬੇ ਭਰ ਦੇ ਟੋਲ ਪਲਾਜ਼ਿਆਂ ਨੂੰ ਬੰਦ ਕੀਤਾ ਤਾਂ ਉੱਥੇ ਹੀ ਪਟਿਆਲਾ ਵਿੱਚ ਵੀ ਕਿਸਾਨਾਂ ਨੇ 12 ਤੋਂ 4 ਵਜੇ ਤੱਕ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਤੇ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਵੇਖੋ ਜੀ ਇਹ ਜੋ ਕੱਲ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ ਦੋ ਦਿਨ ਦਾ ਉਹ ਤਸ਼ੱਦਦ ਦੇ ਸਬੰਧ ਵਿੱਚ ਅਸੀਂ ਪਹਿਲਾਂ ਜ਼ੂਮ ਮੀਟਿੰਗ ਕੀਤੀ ਆਪਣੀਆਂ ਜਥੇਬੰਦੀਆਂ ਨੇ ਉਹਦੇ ਸਬੰਧ ਵਿੱਚ ਫਿਰ ਅਸੀਂ ਐਮਰਜੈਂਸੀ ਮੀਟਿੰਗ ਹੈ ਜਿਹੜੀ ਆਪਣੇ ਪ੍ਰਧਾਨਗੀ ਮੰਡਲ ਨੂੰ ਪਹਿਲੇ ਨੂੰ ਅਪੀਲ ਕੀਤੀ ਵੀ ਐਮਰਜੈਂਸੀ ਮੀਟਿੰਗ ਕੱਲ ਦੀ ਰੱਖੀ ਜਾਵੇ। ਕੱਲ ਉਹ ਫਿਰ 14 ਤਰੀਕ ਨੂੰ ਐਮਰਜੈਂਸੀ ਮੀਟਿੰਗ ਬੁਲਾਈ। ਉਹਦੇ ਵਿੱਚ ਫਿਰ ਸੀ ਇਹ ਫੈਸਲਾ ਕੀਤਾ ਸਾਡੇ ਕੋਲ ਨਾਲ ਦੁਪਹਿਰ ਜੀ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਸੇਜ ਆ ਗਿਆ ਵੀ ਇੱਥੇ ਸ਼ਾਂਤਮਈ ਹੋਗੀ ਸ਼ਾਂਤਮਈ ਹੋ ਗਿਆ ਪ੍ਰੋਗਰਾਮ ਜਿਹੜਾ ਪਹਿਲਾਂ ਜ਼ਿਆਦਾ ਹੀ ਉਲਝਿਆ ਪਿਆ ਸੀ ਕੰਮ ਵੀ ਸਰਕਾਰ ਵੱਲੋਂ ਆ ਗਿਆ ਵੀ ਤੁਸੀਂ ਅੱਗੇ ਨਾ ਵਧੋ ਅਸੀਂ ਗੋਲਾਬਾਰੀ ਨਹੀਂ ਕਰਦੇ ਤੇ ਗੱਲਬਾਤ ਰਾਹੀਂ ਮਸਲਾ ਹੱਲ ਕਰਾਂਗੇ ਫਿਰ ਉਹਦੇ ਕਰਨਾ ਸਾਨੂੰ ਥੋੜਾ ਜਿਆਦਾ ਨਰਮ ਰੱਖਣਾ ਪੈ ਗਿਆ ਪ੍ਰੋਗਰਾਮ ਜਿਹੜਾ ਸੀ ਇਹ ਨਹੀਂ ਤੇ ਬਹੁਤ ਗਰਮਸਾਨ ਸਾਰੇ ਆਗੂ ਵੀ ਸਖਤਤਾ ਵਾਲਾ ਕੋਈ ਪ੍ਰੋਗਰਾਮ ਜਿਹੜਾ ਉਹ ਦੇਣਾ ਚਾਹੀਦਾ ਉਹ ਫਿਰ ਜਦੋਂ ਇਹ ਪ੍ਰੋਗਰਾਮ ਦੇਖ ਪਾ ਵੀ ਲੋਕ ਠੀਕ ਹੋ ਗਿਆ ਕੰਮ ਨਰਮਾਈ ਹੋ ਗਈ ਹੈ ਬਹੁਤ ਵਧੀਆ ਗੱਲ ਆ ਨੁਕਸਾਨ ਨਹੀਂ ਹੋਣਾ ਚਾਹੀਦਾ ਅਸੀਂ ਉਹਨਾਂ ਦੇ ਜਿਹੜਾ ਤਸ਼ੱਦਦ ਸਰਕਾਰ ਨੇ ਕੀਤਾ ਉਹਦੇ ਰੋਸ ਵਜੋਂ 3 ਘੰਟੇ ਟੋਲ ਪਲਾਜੇ ਸਾਰੇ ਪੰਜਾਬ ਦੇ ਵਿੱਚ ਬੰਦ ਕੀਤੇ ਆ ਤੇ ਕੱਲ ਨੂੰ ਭਾਰਤ ਬੰਦ ਆ ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਸਹਿਯੋਗ ਹੈ ਸਾਰੇ ਹੀ ਵਰਗਾਂ ਦਾ ਵੱਡੇ ਪੱਧਰ ਤੇ ਸਹਿਯੋਗ ਆ ਭਾਰਤ ਬੰਦ ਹੋਊਗਾ ਪਹਿਲੀ ਵਾਰ ਤੁਹਾਨੂੰ ਇੰਨਾ ਮਜ਼ਬੂਤੀ ਨਾਲ ਲੱਗੇਗਾ ਵੀ ਭਾਰਤ ਬੰਦ ਹੋਇਆ ਤੇ 18 ਤਰੀਕ ਨੂੰ ਅਸੀਂ ਜੋਚੀ ਜੀ ਦੁਬਾਰੇ ਮੀਟਿੰਗ ਰੱਖ ਲਈ 18 ਤਰੀਕ ਨੂੰ SKM ਨੈਸ਼ਨਲ ਜਿਹੜਾ ਉਹਦੀ ਦੁਬਾਰੇ ਮੀਟਿੰਗ ਲੁਧਿਆਣੇ ਰੱਖ ਲਈ ਜੇ ਇਹਨਾਂ ਦੋ ਦਿਨਾਂ ਦੇ ਵਿੱਚ ਵਿੱਚ ਸਰਕਾਰ ਕੁਝ ਨਹੀਂ ਕਰਦੀ ਮਸਲੇ ਜਾਂਦਾ ਮਸਲੇ ਹੱਲ ਕਰਦੇ ਵੀ ਉਹਨਾਂ ਦੇ ਜਿਹੜੇ ਬੈਠੇ ਆ ਧਰਨਿਆਂ ਦੇ ਉੱਤੇ ਅਗਰ ਜੇ ਮਸਲੇ ਹੱਲ ਨਹੀਂ ਕਰਦੀ ਫਿਰ ਉਹਨਾਂ ਨੂੰ ਦਿੱਲੀ ਜਾਣ ਦੇਵੇ ਜਿੱਥੇ ਉਹ ਜਾਣਾ ਚਾਹੁੰਦਾ ਇਹ ਜੋ ਮੌਲਿਕ ਅਧਿਕਾਰ ਹੈ ਸਾਡਾ ਵੀ ਆਪਣੀ ਰਾਜਧਾਨੀ ਜਾ ਕੇ ਸੀ ਆਪਣੀਆਂ ਗੱਲਾਂ ਕਰ ਸਕਦੇ ਆ ਆਪਣੇ ਸਰਕਾਰ ਨਾਲ ਗੱਲ ਕਰ ਸਕਦੇ ਆ ਵੀ ਆ ਸਾਡੇ ਮਸਲੇ ਨੇ ਸਾਨੂੰ ਦੁੱਖ ਤਕਲੀਫ ਆ ਇਹ ਹੱਲ ਕਰੋ ਫਿਰ ਸਾਨੂੰ ਉੱਥੇ ਜਾਣ ਦੇਵੇ ਅਗਰ ਜੇ ਨਹੀਂ ਸਰਕਾਰ ਇਹ ਤਾਂ ਕਰਦੀ ਤਾਂ ਫਿਰ 18 ਤਰੀਕ ਵਾਲੀ ਜਿਹੜੀ ਮੀਟਿੰਗ ਹੋਊਗੀ ਉਹਦੇ ਚ ਕੋਈ ਸਖਤ ਐਕਸ਼ਨ ਜਿਹੜਾ ਉਹ ਲਿਆ ਜਾ ਸਕਦਾ ਹੈ ਹੋਸ਼ਾਂ ਦੀਕਿੰਗ ਹੋ ਚੁੱਕੀ ਹੈ ਕੇਂਦਰ ਸਰਕਾਰ ਨਾਲ ਹਿਸਕਤਾ ਨਿਕਲ ਸਕਦਾ ਉਮੀਦ ਹੈ ਇਹ ਿਹੜਾ ਫੇੜੀਆਂ ਨੇ ਸਰਕਾਰ ਦੀਆਂ ਬੇਜਮਾਨੀਆਂ ਨੇ ਸਰਕਾਰਾਂ ਦੀਆਂ ਤਾਂ ਹੀ ਨੀਦਾ ਸਿੱਟਾ ਕੱਢਣ ਨੂੰ ਕੀ ਡਰਿਆ ਹੁਣ ਕਿੰਨੀਆਂ ਮੀਟਿੰਗਾਂ ਦਿੱਲੀ 40 ਮੈਂਬਰ ਅਸੀਂ ਜਾਂਦੇ ਹੁੰਦੇ ਸੀ ਦਿੱਲੀ ਵਾਲੀਆਂ ਮੀਟਿੰਗਾਂ ਦੇ ਵਿੱਚ ਕਿੰਨਾ ਖਰਚਾ ਹੋ ਗਿਆ ਸਰਕਾਰਾਂ ਦਾ ਉੱਥੇ ਤੇ ਜਿੱਦਣ ਕਰਨ ਲੱਗੇ ਮਿੰਟੀ ਪੰਜ ਲੱਗੇ ਇਹਨਾਂ ਮਾਫੀ ਮੰਗ ਲਈ ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ ਲੇਕਿਨ ਕੇਂਦਰ ਸਰਕਾਰ ਵੱਲੋਂ ਮੀਟਿੰਗਾਂ ਚੱਲੀਆਂ ਆਹ ਦੋ ਦਿਨ ਦੇ ਵਿੱਚ ਕਿਸਾਨ ਆਗੂਆਂ ਦੇ ਕਿਸੇ ਦੀ ਅੱਖ ਚਲੀ ਗਈ ਕਿਸੇ ਦਾ ਹੋ ਬਹੁਤ ਹੋਇਆ ਉਹਨਾਂ ਦਾ ਵੀ ਕੋਈ ਕੋਈ ਵੀ ਜਿਹੜੇ ਉੱਤਰ ਹਰਿਆਣਾ ਵੱਲੋਂ ਆਇਆ ਉਹ ਉੱਧਰ ਪੁਲਿਸ ਦੇ ਕਾਰਵਾਈ ਕਰੇ ਕੋਈ ਮਤਲਬ ਨਹੀਂ ਵੇਖੋ ਉਹੀ ਹੀ ਗੱਲ ਕਰ ਉਹਦੇ ਰੋਸ ਵਜੋਂ ਅਸ਼ੀਆ ਕਰਿਆ ਹੋਇਆ ਨਾ ਕੰਮਾਂ ਜਿਹੜਾ ਬੰਦ ਉਹਦੇ ਰੋਸ ਵਜੋਂ ਹੀ ਹੈ ਹੁਣ ਅੱਗੇ ਜੇ ਸਰਕਾਰ ਕੋ ਨਹੀਂ ਗਿਜੂਗੀ ਤੇ 18 ਤਰੀਕ ਨੂੰ ਆ 16 ਨੂੰ ਬਿਜੀ ਨੇ ਸਾਰੇ ਤੇ 17 ਦਾ ਤੇੜੀ ਛੱਡ ਕੇ 18 ਨੂੰ ਮੀਟਿੰਗ ਰੱਖੀ ਹੋਈ ਹੈ 18 ਵਾਲੀ ਮੀਟਿੰਗ ਦੇ ਵਿੱਚ ਜੇ 18 ਤੱਕ ਇਹਨਾਂ ਨੂੰ ਕੁਝ ਕਰਿਆ ਫਿਰ ਕੋਈ ਨੋ ਕੋਈ ਸਖਤ ਫੈਸਲਾ ਹੋਊਗਾ ਫਿਰ ਸਰਕਾਰ ਨੂੰ ਜਾਣ ਛਡਾੜੀ ਓਕੀ ਹੋ ਜੂਗੀ ਇਹ ਗੱਲ ਕਹਿ ਦੇਣਾ ਛੋਟੇ ਚੈਨਲ ਦਾ ਜਿਹੜੇ ਵੀ ਹੋਊ ਸ਼ ਲੇਕਿਨ ਕਿਸਾਨ ਦੀ ਕੇਂਦਰ ਸਰਕਾਰ ਉਹ ਲੱਗਿਆ ਅਗਰ ਕਿਸਾਨ ਅਗਰ ਮੀਟਿੰਗ ਨੂੰ ਮਾਦੀ ਅਸੀਂ ਤਿਆਰ ਬੈਠੇ ਆ ਲੇਕਿਨ ਦਿੱਲੀ ਜਾਣ ਦੀ ਜਿੱਤੀ ਫੜੀ ਆ ਬਿਲਕੁਲ ਸਰਕਾਰ ਮਸਲੇ ਹੱਲ ਕਰਦੇ ਕਿਸੇ ਵੀ ਨਹੀਂ ਦਿੱਲੀ ਜਾਣਾ ਜਦੋਂ ਉਹ ਤੇ ਮੋਦੀ ਨੇ ਉਹ ਤਾਂ ਲਾਣ ਕਰਤਾ ਸੀ ਵੀ ਮਸਲੇ ਹੱਲ ਤੇਨੇ ਕਰੂਣ ਰੱਦ ਕਰਤੇ ਤੇ ਕੌਣ ਰਿਆ ਸੀ ਉੱਥੇ ਛਾਲਾ ਮਾਰ ਕੇ ਬਾਜੇ ਲੋਕਾਂ ਜਥੇਬੰਦੀਆਂ ਨੂੰ ਵੀ ਸੀ ਵੇਖਿਆ ਅਰੇ ਚਲੋ ਜੀ ਲੇਕਿਨ ਪਬਲਿਕ ਜਨਤਾ ਉਹ ਹੈਰੇਸਮੈਂਟ ਵੇਖੋ ਅੱਜ ਇਹ ਲੱਗ ਜਥੇਬੰਦੀਆਂ ਦਾ ਫੈਸਲਾ ਟ੍ਰੇਨ ਰੋਕਣ ਵਾਲਾ ਸਾਡਾ ਤਾਂ ਕੇਵਲ ਟੋਲ ਫਰੀ ਕਰਨਾ ਉਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਨਤਾ ਪਰੇਸ਼ਾਨ ਹੁੰਦੀ ਏ ਇਹਦੇ ਨਾਲ ਜਨਤਾ ਖੁਸ਼ ਹੋ ਰਹੀ ਅੱਜ ਅੱਜ ਕਾਫੀ ਪੈਸੇ ਬਚਾ ਦਿਆਂਗੇ ਲੋਕਾਂ ਦੇ ਸਰਦਾਰ ਗਰਮੇਲ ਸਿੰਘ ਪਿੰਡ ਬੋਸਰ ਕਲਾਂ ਜ਼ਿਲ੍ਹਾ ਪਟਿਆਲਾ ਇੰਡੀਅਨ ਫਾਰਮਰ ਐਸੋਸੀਏਸ਼ਨ ਦਾ ਮੈਂ ਪੰਜਾਬ ਦਾ ਜਨ ਸੈਕਟਰੀ ਅੱਜ ਦੀ ਕੀ ਮੰਗ ਹੈ ਤੇ ਕੀ ਰਣਨੀਤੀ ਆ ਅੱਜ ਜਿਹੜੀ ਸਾਡੀ ਰਣਨੀਤੀ ਹੈ ਸੋਣ ਦਾ ਸਾਡਾ ਭਾਰਤ ਦਾ ਬੰਦਾ ਸੱਦਾ ਦਿੱਤਾ ਸੀ ਜਿਹੜੇ ਸਾਥੇ ਸਾਥੀ ਡੱਲੇਵਾਲ ਸਾਹਿਬ ਪੰਦੇਰ ਸਾਹਿਬ ਉਧਰ ਗਏ ਨੇ ਉਹਨਾਂ ਨਾਲ ਬਹੁਤ ਬਾਰਡਰ ਦੇ ਉੱਤੇ ਜਿਵੇਂ ਪਾਕਿਸਤਾਨ ਦਾ ਬਾਰਡਰ ਤੇ ਭਾਰਤ ਦਾ ਬਾਰਡਰ ਹੋਵੇ ਉਸ ਤਰ੍ਹਾਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਮੰਗਾਂ ਸਾਡੀਆਂ ਜਾਇਜ਼ ਨੇ ਸੁਆਮੀ 나ਥਨ ਦੀ ਰਿਪੋਰਟ ਜੋ ਆਪਣਾ 2020 ਦਾ ਸੋਧ ਬਿਜਲੀ ਬਿੱਲ ਉਸ ਤੋਂ ਬਾਅਦ ਪ੍ਰਾਣੀ ਦੇ ਮੁੱਦੇ ਉਸ ਤੋਂ ਬਾਅਦ ਜਿਹੜੇ ਪਰਚੇ ਦਰਜ ਹੋਏ ਸੀ ਆਪਣੇ ਇੱਕ ਪੀਚ ਦਿੱਲੀ ਬਾਰਡਰਾਂ ਤੇ ਉਹ ਪਰਚੇ ਰੱਦ ਕਰਵਾਉਣ ਵਾਸਤੇ ਜਿਹੜੇ ਲਖਵੇਂਪੁਰ ਖਿਰੀ ਸਾਡਾ ਇੱਕ ਪੱਤਰਕਾਰ ਭਰਾ ਤੇ ਜੋਰ ਜਵਾਨ ਸੀਦ ਕਿਤੇ ਸੀ ਉਹਨਾਂ ਦੇ ਇਨਸਾਫ ਲਈ ਅਜੇ ਵੀ ਸਰਾਂ ਨੂੰ ਸਖਤ ਸਜ਼ਾ ਦਿਵਾਉਣ ਵਾਸਤੇ ਅੱਜ ਜੋ ਸਾਡਾ ਪ੍ਰੋਗਰਾਮ ਹੈ ਟੋਲ ਪਲਾਜ ਜਾਂਦੇ ਸਾਰੇ ਪੰਜਾਬ 'ਚ ਇਹ ਅਸੀਂ ਉਹਨਾਂ ਦੀ ਹਮਾਇਤ ਤੇ ਆਇਆ ਅਸੀਂ ਸਰਕਾਰ ਨੂੰ ਦੱਸ ਰਹੇ ਆ ਉਸ ਆਜੋ ਅਸੀਂ ਬਿਲਕੁਲ ਇਕੱਠੇ ਆ ਪਰ ਜੋ ਵੀ ਸੰਘਰਸ਼ ਉਹਨਾਂ ਨਾਲ ਧੋਖਾ ਕਰੇਗਾ ਕਿ ਤੱਕਾ ਕਰੇਗਾ ਅਸੀਂ ਉਹਨਾਂ ਦੇ ਨਾਲ ਖੜੇ ਆ ਇਹ ਅੱਜ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਦੱਸ ਰਹੇ ਆ ਸੀਐਡੀ ਰਾਹੀਂ ਵੀ ਧਿਆਨ ਦੇਵੇ ਕਿ ਕਿਰਪਾ ਕਰਕੇ ਇਹਰ ਵੋਟਾਂ ਉਧਰ ਜ਼ਰੂਰ ਵਜਾਓ ਇਹ ਕਿਸਾਨਾਂ ਨੂੰ ਸਾਡੀ ਜਿਹੜੀ ਪਾੜਨ ਦੀ ਜਥੇਬੰਦੀਆਂ ਨੂੰ ਚਾਲਾਂ ਚੱਲ ਰਹੀਆਂ ਨੇ ਐਸੀ ਬਿਲਕੁਲ ਪੜ ਰਹੀ ਨਹੀਂ ਇੱਕਾ ਵਰਕ ਹੀ ਜਿਵੇਂ ਹੁਣ ਪੰਜਾਬ ਨੂੰ ਬਚਾਓ ਪੰਜਾਬ ਬਚਾਓ ਦਾ ਜਿਹੜਾ ਕੋਈ ਖਤਰਾ ਕਿਸੇ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਖਤਰਾ ਨੂੰ ਆਪਣੀ ਕੁਰਸੀਆਂ ਵਾਸਤੇ ਹੈ ਉਹਨਾਂ ਨੇ ਹੁਣ ਅੱਜ 2 ਦਿਨਾਂ ਵਾਸਤੇ ਕਹਿੰਦਾ ਐਸੀ ਵੀ ਪੰਜਾਬ ਉਹ ਖਤਰਾ ਬੰਦ ਕਰ ਰਹੇ ਆ ਕਿਰ ਸਰਪੇ ਸਰਪਾ ਉਹ ਬੀਜੇਪੀ ਦੇ ਸਾਥ ਪਾਉਣ ਵਾਸਤੇ ਸਾਡਾ ਕਿਸਾਨਾਂ ਨਾਲ ਮੋਹ ਜਿੱਤਣ ਵਾਸਤੇ ਇਹ ਕਰ ਰਹੇ ਨੇ ਜੇ ਉਹ ਕਿਸਾਨ ਉਹ ਕਹਿੰਦੇ ਕਿਸਾਨਾਂ ਦੀ ਜਥੇਬੰਦੀ ਹੈ ਅਕਾਲੀ ਦਲ ਉਹ ਕਿਸਾਨਾਂ ਦੀ ਜਥੇਬੰਦੀ ਹੈ ਤਾਂ ਸੰਭੂ ਜਾ ਕੇ ਬਾਰਡਰ ਲੋਕਾਂ ਦਾ ਸਾਥ ਦੇਣ ਤੇ ਸਹਿਯੋਗ ਦੇਣ ਕਿਸਾਨਾਂ ਵੱਲੋਂ ਜਿਹੜੀ ਟਰੇਨ ਰੋਕੋ ਅੰਦੋਲਨ ਦੀ ਸ਼ੁਰੂਆਤ ਕੀਤੀ ਜੇ ਕਿਹੜੇ ਕਿਹੜੇ ਟਰੇਨ ਬੰਦ ਕੀਤੇ ਸਾਰੇ ਪੰਜਾਬ ਦੀਆਂ ਟਰੇਨਾਂ ਆਪਣਾ ਅਗਰਾਹ ਗਰੁੱਪ ਨੇ ਉਹ ਵੀ ਸਾਡੇ ਨਾਲ ਨੇ ਉਹਨਾਂ ਨੇ ਟਰੇਨਾਂ ਰੋਕਣ ਦਾ ਹਰ ਇੱਕ ਟੇਸਮ ਤੇ ਮੋਰਚਾ ਲਾਇਆ ਹੋਇਆ ਤੇ ਕਿ ਕਦ ਤੱਕ ਚਲੇਗਾ ਤੁਹਾਡਾ ਧਰਨਾ ਪ੍ਰਦਰਸ਼ਨ ਇਹ ਧਰਨਾ ਪ੍ਰਦਰਸ਼ਨ ਸਾਡਾ 4 ਵਜੇ ਦਾ ਹੀ ਚਲੇਗਾ ਸਾਰੇ ਦੋ ਦੋ ਘੰਟੇ ਜਿਹੜੇ ਰਹਿ ਗਏ ਇਸ ਤਰ੍ਹਾਂ ਹੀ ਰੇਲ ਗੱਡੀ ਦਾ ਇਹ ਅੱਜ ਸਾਡਾ ਪੂਰਾ ਰੋਸ ਮੋਦੀ ਸਰਕਾਰ ਖੱਟੜ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਅਸੀਂ ਇੱਕਾਂ ਸਾਰੇ ਪਟੇ ਕੋਈ ਨਹੀਂ ਤੁਸੀਂ ਸਾਨੂੰ ਪਾੜਨ ਦੀ ਕੋਸ਼ਿਸ਼ਾਂ ਕਰ ਰਹੇ ਆ ਉਹ ਸਾਡੇ ਬੱਚੇ ਨੇ ਜਿਹੜੇ ਲੀਡਰ ਸਾਡੇ ਉੱਪਰ ਆ ਨੇ ਸਾਰੇ ਅਸੀਂ ਇਕੱਠੇ ਹੋ ਕੇ ਲੜਾਂਗੇ ਇੱਕ ਸ਼ਕਤੀ ਨਾਲ ਲੜਾਈ ਜਿੱਤ ਪ੍ਰਾਪਤ ਕਰਾਂਗੇ ਇੱਥੇ ਬੰਦੀਆਂ ਜੀ ਹਿੱਸਾ ਲੈ ਰਹੀਆਂ ਇੱਥੇ ਇਹ ਸਾਰ ਸਖਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿੰਦੀਆਂ ਵੀ 32 ਨੇ ਉਹਦੇ ਵਿੱਚ ਪੂਰਾ ਹਿੱਸਾ ਲੈ ਰਹੀਆਂ ਨੇ